ਲਓ ਜੀ, ਐਨ welcome back. ਕਿੱਦਾਂ ਸਾਰੇ ਠੀਕ ਠਾਕ ਹੋ? ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਰਹੋ, ਵਸਦੇ ਰਹੋ।
ਚੜ੍ਹਦੀ ਕਲਾ
ਤੇ ਬਾਜਵਾ ਸਾਹਿਬ, ਕੀ ਵੇਖਣਾ ਜੀ?
ਅੱਜ ਹੋਲਾ ਮਹੱਲਾ ਵੇਖਣਾ ਹੈ ਅਨੰਦਪੁਰ ਸਾਹਿਬ।
ਹੋਲਾ ਮੁਹੱਲਾ ਹੁਣ ਰੀਸੈਂਟਲੀ ਹੋਇਆ ਉੱਥੇ।
ਰੀਸੈਂਟਲੀ ਹੋਇਆ ਹੈ ਔਰ ਬੜੇ ਅੱਛਾ ਹੈ ਇਹਦੇ ਵਿੱਚ।
ਹੋਲੀ ਦਾ ਤਿਉਹਾਰ ਜਿਹੜਾ ਹੋਇਆ ਇਹਨਾਂ ਦਾ।
ਹੋਲੀ ਨਹੀਂ ਹੁੰਦੀ, ਹੋਲੀ ਹਿੰਦੂਆਂ ਦੀ ਹੁੰਦੀ ਹੈ।
ਨਹੀਂ ਨਹੀਂ,
ਇਹ ਜਿਹੜੇ ਸਿੱਖ ਭਰਾ ਨੇ, ਹੋਲਾ ਮੁਹੱਲਾ ਮਤਲਬ ਇਹਨਾਂ ਦਾ ਹੁੰਦਾ ਉੱਥੇ।
ਇਹ ਆਪਣੇ ਸਿੱਖ ਭਰਾ ਨੇ ਇਹਨਾਂ ਦਾ, ਇਹਨਾਂ ਦੇ ਉਹ ਜਿਹੜੇ ਨਹੀਂ ਕਰਦੇ ਸਨ ਆਪਾਂ ਉਹ ਇੰਗਲਿਸ਼ ਵੇਖੇ ਸਨ।
ਗ- ਗੱਤਕਾ ਪ੍ਰੈਕਟਿਸ, ਮਸ਼ਕਾਂ ਹੁੰਦੀਆਂ ਨੇ ਉੱਥੇ, ਮਤਲਬ ਹਾਂ ਸਟੰਟ, ਇਹ ਉਹ ਸਾਰਾ ਕੁਝ ਜਿਹੜਾ।
ਹਾਂ, ਉਹ ਮੁਖ਼ਤਲਿਫ ਕਿਸਮ ਦੇ ਜਿਹੜੇ ਹੁੰਦੇ ਨੇ ਤਲਵਾਰਬਾਜ਼ੀ, ਇਹ ਉਹ ਇੱਧਰ ਉੱਧਰ ਉਹ ਸਾਰੇ ਕਰਦੇ।
ਇਹ ਪੁਰਾਣੇ ਟਾਈਮ 'ਚ ਅਹ, ਜਦੋਂ ਗੁਰੂਆਂ ਨੇ ਸ਼ੁਰੂ ਕੀਤਾ ਸੀ ਨਾ ਅਹ, ਹੋਲਾ
ਹੂੰ
ਹੂੰ
ਮੁਹੱਲਾ, ਉਹਦੇ ਵਿੱਚ ਇਹ ਸੀ ਕਿ ਉਦੋਂ ਜੰਗਾਂ ਹੁੰਦੀਆਂ ਸਨ ਨਾ, ਤੇ ਪ੍ਰੈਕਟਿਸਿਸ ਕਿ ਮਸ਼ਕਾਂ ਹੋ ਜਾਣ ਇਹਦੇ ਵਿੱਚ।
ਹੂੰ ਹੂੰ
ਹੂੰ।
ਤੇ ਬਾਕੀ ਅਹ, ਚਲੋ ਵੇਖਦੇ ਹਾਂ ਜੀ, ਆਪਾਂ ਸ਼ੁਰੂ ਕਰਦੇ ਹਾਂ।
ਅੱਛਾ, ਉਹ ਵੀ ਅਨੰਦਪੁਰ ਸਾਹਿਬ।
ਬੜੀਆਂ ਸੰਗਤਾਂ ਜਾਂਦੀਆਂ ਨੇ ਆਨੰਦਪੁਰ ਸਾਹਿਬ, ਉੱਥੇ ਜਾ ਕੇ ਫਿਰ ਜਿਹੜਾ ਉਹ
ਹੂੰ।
ਓਏ ਹੋਏ ਹੋਏ,
ਦੇਖੋ ਕਿੰਨਾ ਹੈ ਮੁਸ਼ਕਲ
ਨਿਹੰਗ ਸਿੰਘਾਂ ਤੋਂ ਡਰਦੇ ਆ ਲੋਕ।
ਤੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਹੋ ਗਿਆ ਇੱਥੇ। ਨਿਹੰਗ ਸਿੰਘ ਦੂਰ ਦੂਰ ਤੋਂ ਆਉਂਦੇ ਨੇ, ਪੰਜਾਬ ਤੋਂ। ਔਰ ਹਾਥੀ ਆ ਚੁੱਕੇ ਹੈ ਹੋਲੇ ਮੁਹੱਲੇ ਵਿੱਚ, ਦੇਖ ਸਕਦੇ ਹੋ ਤੁਸੀਂ।
ਮੇਰਾ ਫਨ ਦਿਖਾਉਂਦੇ ਨਾ ਆਪਾਂ।
ਦੇਖੋ।
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਸਤਿ ਸ੍ਰੀ ਅਕਾਲ।
ਡਿਫਰੈਂਟ ਐਕਟੀਵਿਟੀਜ਼ ਹੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲਾ ਮੁਹੱਲਾ ਅਨੰਦਪੁਰ ਸਾਹਿਬ में हम आपको दिखाने के लिए लेकर आ गए हैं। यहाँ पर जो है घुड़सवारियाँ की जाती हैं। चरण गंगा स्टेडियम में यहाँ पर जो है हम आए हुए हैं। अभी आप मेरे पीछे देख सकते हैं, यहाँ पर गत्ते खेले जाते हैं और निहंग सिख जो है तैयार बर तैयार होकर आते हैं। हम आपको पूरा इस वीडियो में दिखाएंगे कि किस तरह से जो है घुड़सवारियाँ की जाती हैं यहाँ पर।
ਵਾਹਿਗੁਰੂ ਧੰਨਵਾਦ ਜੀ।
और मेरे पीछे देख सकते हैं अनाउंसमेंट हो रही है यहाँ पर। तो कुछ ही देर में जो है यहाँ पर जो है घुड़सवारियाँ शुरू हो जाएंगी, तो वीडियो को शुरू करेंगे।
ਸੋ ਸੰਗਤ ਨੂੰ ਬੇਨਤੀ ਆ, ਆਪਾਂ ਪ੍ਰਸ਼ਾਸਨ ਦਾ ਸਾਥ ਦੇਣਾ
ਇਹ ਦੇਖ ਸਕਦੇ ਹੋ ਬਾਪੂ ਜੀ ਕਿਸ ਤਰੀਕੇ ਨਾਲ ਜਿਹੜਾ ਹੈ ਸਪਲੈਂਡਰ ਦੇ ਉੱਤੇ ਜਿਹੜੀ ਹੈਗੀ ਹੈ ਇਸ ਤਰੀਕੇ ਨਾਲ ਕਰਤੱਵ ਦਿਖਾਉਂਦੇ ਨੇ, ਦੇਖ ਸਕਦੇ ਹੋ।
ਕਰਕੇ ਉਸ ਪੌੜੀਆਂ ਨੂੰ ਉੱਪਰ ਆਉਣ ਜਾਏ।
तो ये आप देख सकते हैं ਨਿਹੰਗ ਸਿੰਘ ਜੋ ਹੈ ਤਿਆਰ ਬਰ ਤਿਆਰ ਹੋ ਕੇ ਆਂਦੇ ਨੇ।
ਆਪਾਂ ਦਰਸ਼ਨ ਪਤਾ ਕੀ ਕਰਨ ਆਏ ਆ? ਜਦੋਂ ਲੋਕੀ ਗਾਰਿਆਂ ਦੇ ਨਾਲ ਹੋਲੀਆਂ ਖੇਡਦੇ ਸੀ ਨਾ, ਸਤਿ ਸ੍ਰੀ ਅਕਾਲ।
ਬਾਬਾ ਜੀ ਸਹੀ ਚੱਲਦੇ।
ਤੇ ਸੰਗਤ ਨੂੰ ਬੇਨਤੀ ਹੈ, ਆਨੰਦ ਲਓ, ਪਰ ਜੈਕਾਰੇ ਛੱਡੋ।
ਹੂੰ।
ਬਾਬਾ ਜੀ ਭਾਈ ਛਾਈ ਪਏ ਇਸ
ਗੁਰੂ ਗੋਬਿੰਦ ਸਿੰਘ ਨੂੰ ਪਤਾ ਲੱਗੇ ਮੇਰਾ ਖਾਲਸਾ ਪੰਥ ਜਿਹੜਾ ਇਹਨਾਂ ਨੂੰ ਭੁੱਲਿਆ ਨਾ ਲੈ ਕੇ
ਹੂੰ।
ਆ ਰਹੇ ਹਾਂ ਅਸੀਂ ਔਰ ਕਿਰਪਾਨਾਂ ਨਾਲ ਬਾਬਾ ਜੀ ਜਿਹੜੇ ਹੈਗੇ ਨੇ, ਦੇਖ ਸਕਦੇ ਹੋ ਦਿਖਾ ਰਹੇ।
ਜਾਣਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕੇਸਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਅੰਮ੍ਰਿਤ ਸੰਚਾਰ, ਸਾਨੂੰ ਗੁਰਸਿੱਖੀ ਜੀਵਨ ਜਿਹੜਾ ਬਖਸ਼ਿਸ਼ ਕਰੋ, ਸਾਨੂੰ ਕੇਸ ਦਾੜ੍ਹੇ ਸੋਹਣੇ
ਬਾਬਾ ਜੀ ਨੂੰ ਮੀਡੀਆ ਵੀ ਕਾਫੀ ਕਵਰ ਕਰਨ ਡਿਆ।
ਮੈਨੂੰ ਲੱਗਦਾ ਇਹ ਜਿਹੜੀ ਐਕਸੀਲੇਟਰ ਰੇਸ ਹੈ ਥੋੜੀ ਹਾਰਡ ਕਰਕੇ ਆਉਂਦੇ ਹੋਣੇ ਨੇ ਤਾਂ ਕਿ ਉਹ ਸਲੋ ਨਾ ਹੋਵੇ,
ਲੱਗਣ। ਤੇ ਬੇਨਤੀ ਆ ਪੰਜਾਬ ਦੀ ਸਾਰੀ ਸੰਗਤ ਨੂੰ ਬੇਨਤੀ ਆ ਵੀ ਜਿਹੜੇ
ਹਾਂ ਵੀ ਹੋਣਾ
ਤੇ ਫਸ ਜਾਂਦੀ ਜਾਂ ਲੌਕ ਹੋਏਗਾ, ਫਸ ਜਾਂਦੀ ਹੋਏਗੀ।
ਨਸ਼ਿਆਂ ਦਾ ਤਿਆਗ ਕਰਕੇ ਗੁਰੂ ਵਾਲੇ ਬਣੀਏ,
ਜਾਂ ਕੋਈ ਲੌਕ ਲਾ ਦਿੰਦੇ ਹੋਣਗੇ ਨਾ ਉਹਦੇ 'ਚ ਕਿ ਉੱਤੇ ਲੌਕ
ਹਾਂ,
ਕਿਉਂਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਬਣਨਾ, ਆਪਾਂ ਕਿਸੇ ਹੋਰ ਦੇ ਨਹੀਂ ਬਣਨਾ।
ਹੋ ਜਾਏ ਸਪੀਡ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਨਹੀਂ ਚੱਕਰਵਰਤੀ
ਤਲਵਾਰ ਵੀ ਚਲਾਉਣਾ ਔਰ ਮੋਟਰਸਾਈਕਲ ਵੀ ਐਡਜਸਟ ਹੋ ਜਾਣਾ ਮੁਸ਼ਕਲ ਚ।
ਓਏ, ਇੰਨੀ ਵੱਡੀ ਤਲਵਾਰ ਫੜੀ ਹੈ।
ਜਿਹੜਾ ਉਹ ਉਹਦੀਆਂ ਤਾਪਾਂ ਕਹਿੰਦੇ ਨੇ ਰੱਬ ਹੈ। ਧਰਮਰਾਜ ਜਮਰਾਜ ਦਾ ਤੇ ਉਹਦੇ ਮੁਨਸ਼ੀ ਦੇ ਮੰਨੀ
ਹੂੰ ਓਏ,
ਓਏ ਹੋਏ, ਔਖਾ ਕੰਮ ਹੈ।
ਬਹੁਤ ਔਖਾ ਕੰਮ।
ये जो है स्टेज है, यहाँ पर आप देख सकते हैं, यहीं से बैठकर आप जो है यहाँ पर घुड़सवारी देख सकते हैं, चारों तरफ देख सकते हैं। और यहाँ निहंग सिख जो है आने चालू हो चुके हैं और धीरे धीरे करके पूरा ये ग्राउंड जो है भर जाएगा। अभी देखना आप वीडियो के अंदर पूरा भर जाने वाला है।
ਇੱਕ ਨਿਹੰਗ ਸਿੰਘਾਂ ਦੇ ਵਿੱਚ ਬੜੀ ਵੱਡੀ ਮਿਸਾਲ ਹੈ। ਨਿਹੰਗ ਸਿੰਘਾਂ ਤੋਂ ਡਰਦੇ ਆ ਲੋਕ ਜਿੰਨੇ ਆਈਟਮ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਮਹਾਰਾਜ ਜੀ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ ਵਾਹਿਗੁਰੂ।
ਦੇਖੋ ਤਿਆਰ ਬਰ ਤਿਆਰ ਜਿਹੜੇ ਸਿੰਘ ਨੇ ਆ ਚੁੱਕੇ ਨੇ ਮੈਦਾਨ ਵਿੱਚ।
ਘੋੜੇ ਦਾ ਨਿਸ਼ਾਨ ਹੋਏਗਾ, ਘਾਟਾ ਪਏਗਾ ਘੋੜੇ ਦਾ ਤੇ ਘੋੜਿਆਂ ਨੂੰ ਤੇ ਸਿੰਘਾਂ ਨੂੰ ਜਿਹੜੀ ਜਗ੍ਹਾ ਖੁੱਲ੍ਹੀ ਚਾਹੀਦੀ ਹੈ, ਕਿਉਂਕਿ ਘੋੜਾ ਭੱਜਣ ਲੱਗਿਆ।
ਇਹ ਤੋਪ ਚੱਲ ਰਹੀ ਹੈ ਨੇ, ਦੇਖੋ।
ਮਹੱਲੇ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ ਹੈ ਜੀ, ਬਹੁਤ ਬਹੁਤ ਜ਼ਿਆਦਾ ਵਧਾਈ ਹੈ।
ਸੋ ਜਿੱਥੇ ਆਪਾਂ ਖਾਲਸੇ ਪੰਥ ਦਾ ਹੋਲਾ ਮਹੱਲਾ
ਬਹੁਤ ਖੁਸ਼ੀ ਹੁੰਦੀ ਹੈ ਜੀ ਇੰਨੇ ਪਿਆਰੇ ਸਿੰਘ ਦੇਖ ਕੇ ਜੀ, ਨੀਲਾ ਬਾਣਾ ਦੇਖ ਕੇ ਜੀ। ਆਪਾਂ ਨੂੰ ਕਲਗੀਆਂ ਵਾਲੇ ਪਾਤਸ਼ਾਹ ਨੇ ਨੀਲਾ ਹੀ ਬਾਣਾ ਹੀ ਬਖਸ਼ਿਆ ਜੀ।
ਆਪਾਂ ਮਨਾਉਣ ਵਾਸਤੇ ਆਏ ਆ ਦੇਸ਼ਾਂ ਵਿਦੇਸ਼ਾਂ ਤੋਂ, ਉੱਥੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਖਾਲਸਾ, ਜਿਹੜੇ ਟਰੱਕ ਮੋਟਰਸਾਈਕਲ ਵਾਲੇ, ਜਿਨ੍ਹਾਂ ਨੇ ਮੋਟਰਸਾਈਕਲ ਤੇ ਹੱਥ ਕੱਢ ਕੇ ਆਪਣੀਆਂ ਦੌੜਾਂ ਲਾ ਵੀ ਲਈਆਂ ਨੇ, ਥੱਕ ਗਏ ਨੇ, ਉਹਨਾਂ ਦਾ ਵੀ ਕਾਰਡ ਆਇਆ ਸੀ, ਉਹਨਾਂ ਦਾ ਵੀ ਧੰਨਵਾਦ ਹੈ।
ਨੀਲੇ ਬਾਣੇ ਦਾ ਇਹ ਹੈ ਜੀ, ਨੀਲੇ ਬਾਣੇ ਨਾਲ ਆਪਾਂ ਨੂੰ ਡਰ ਨਹੀਂ ਲੱਗਦਾ ਜੀ। ਸਾਇੰਸਦਾਨ ਨੇ ਤਾਂ ਹੁਣ ਦੱਸਿਆ ਹੈ ਵੀ ਤੁਹਾਨੂੰ ਨੀਲੇ ਰੰਗ ਨਾਲ ਡਰ ਨਹੀਂ ਲੱਗਦਾ ਜੀ। ਕਲਗੀਆਂ ਵਾਲੇ ਪਾਤਸ਼ਾਹ ਕਈ ਸਮੇਂ ਤੋਂ ਪਹਿਲਾਂ ਦੱਸ ਗਏ ਜੀ ਵੀ ਨੀਲੇ ਰੰਗ ਨਾਲ ਡਰ ਨਹੀਂ ਲੱਗਦਾ। ਇਹ ਤੀਰ ਕਮਾਨ ਵਾਹਿਗੁਰੂ ਜੀ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਹੈ ਜੀ।
ਤੇ ਜਿਹੜੇ ਜਲਦੀ ਸੇਵਾ ਕਰ ਰਹੇ ਨੇ ਨਾ, ਆਈ ਹੋਈ ਸੰਗਤ ਵਾਸਤੇ ਗਰਮੀ ਬਹੁਤ ਹੈ, ਉਹਨਾਂ ਨੂੰ ਬੇਨਤੀ ਹੈ ਲਿਫਾਫੇ ਤੇ ਬੋਤਲਾਂ।
ਜਿਵੇਂ ਦੂਰ ਤੋਂ ਆਪਣੇ ਦੁਸ਼ਮਣ ਆਉਂਦੇ ਸੀ ਜੀ, ਕਈ ਵਾਰ ਗੋਲੀ ਦਾ ਵਾਰ ਨਹੀਂ ਸੀ ਚੱਲਦਾ ਤੇ ਉਦੋਂ ਤੀਰ ਕਮਾਨ ਕੰਮ ਆਉਂਦਾ ਸੀ।
ਇਹ ਤੁਸੀਂ ਦੇਖ ਸਕਦੇ ਹੋ ਸ਼ਸਤਰ ਉਤਾਰਦਾ ਨਿਹੰਗ ਸਿੰਘ ਤਿਆਰ ਬਰ ਤਿਆਰ ਹੋ ਕੇ ਜਾ ਰਹੇ ਨੇ।
ਨਮਸਕਾਰ ਕਰਕੇ ਇੱਥੇ ਗਰਾਊਂਡ ਦੇ ਵਿੱਚ ਪਹੁੰਚਣਾ। ਆਪਾਂ ਸਾਰਿਆਂ ਨੇ ਖਾਲਸੇ ਦਾ ਜਾਹੋ ਜਲਾਲ ਦੇਖਣਾ। ਤੁਸੀਂ ਦੇਖਣਾ ਥੋੜੀ ਦੇਰ ਤੱਕ ਕਿਵੇਂ ਘੋੜਿਆਂ ਦੀਆਂ ਦੌੜਾਂ ਲੱਗਦੀਆਂ ਔਰ ਕਿਵੇਂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ
ਨੇਜ਼ਾ, ਤਲਵਾਰਬਾਜ਼ੀ, ਤੀਰਬਾਜ਼ੀ।
ਹੂੰ।
ਸੱਚਖੰਡ ਨੂੰ ਪੜ੍ਹੇ, ਦਰਸ਼ਨ ਕਰਿਓ। ਸਰਬ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ, ਦਰਸ਼ਨ ਕਰਿਓ। ਜਦੋਂ ਤੁਸੀਂ ਗੁਰੂ ਕੀ ਬਾਣੀ ਪੜ੍ਹੋਗੇ ਤਾਂ ਮੇਰੇ ਨਾਲ ਤੁਹਾਡੀਆਂ ਗੱਲਾਂ ਹੋਣਗੀਆਂ।
ਖਿੱਚ ਕੇ ਖਿੱਚ ਕੇ ਦੇਖੋ ਇਸ ਤਰੀਕੇ ਨਾਲ ਘੋੜਸਵਾਰੀਆਂ ਕਰਦੇ ਨੇ। ਓਏ ਓਏ ਓਏ
ਉਹ ਡਿੱਗ ਪਿਆ।
ਘੋੜਾ, ਓਏ ਦੇਖੋ ਘੋੜਾ ਭੱਜ ਜਾਂਦਾ ਹੈ, ਕੀ ਹੋ ਗਿਆ ਭਾਈ? ਘੋੜਿਆਂ ਕੋਲੋਂ ਬਚ ਕੇ ਰਹਿਣਾ ਪੈਂਦਾ ਭਾਈ, ਕਿੱਧਰ ਵੀ ਘੁਸ ਜਾਂਦੇ ਨੇ
ਆ ਜਾਨਵਰ ਕੋਲੋਂ ਥੋੜਾ ਬਚ ਕੇ ਬੰਦੇ ਨੂੰ ਆਪ ਹੀ।
ਭਾਈ। ਬਿਲਕੁਲ ਹੀ ਅਲੱਗ ਪਿਕਚਰ ਹੈ, ਦੇਖ ਰਹੇ ਹੋ।
ਅੱਛਾ, ਅਨੰਦਪੁਰ ਸਾਹਿਬ ਪਹਾੜੀ ਇਲਾਕਾ ਹੈ, ਤੇ ਪਹਾੜ ਨਜ਼ਰ ਆਉਣੇ ਨਾ।
ਪਹਾੜੀ ਇਲਾਕਾ। ਹਾਂ, ਬਿਲਕੁਲ। ਇਹ ਪਠਾਨਕੋਟ ਦੇ ਨੇੜੇ ਤੇ ਨਾ ਅਨੰਦਪੁਰ ਸਾਹਿਬ।
ਹੋਲਾ ਜੀ, ਲੋਕ ਮਨਾਉਂਦੇ ਹੋਲੀ, ਸਿੱਖ ਮਨਾਵਣ ਹੋਲਾ ਜੀ।
ਸਾਰੀ ਸਿੱਖ ਸੰਗਤ ਨੇ ਅਨੰਦਪੁਰ ਪਾਏ ਚੱਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਕੇ ਨੇਜੇ ਢਾਲੇ ਨੇ, ਨਿਹੰਗ ਸਿੰਘਾਂ ਫੌਜਾਂ ਨੇ ਚੱਕੇ।
ਤੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਇਕੱਠ ਹੋ ਗਿਆ ਇੱਥੇ। ਨਿਹੰਗ ਸਿੰਘ ਦੂਰ ਦੂਰ ਤੋਂ ਆਉਂਦੇ ਨੇ, ਪੰਜਾਬ ਤੋਂ।
ਚਲੋ ਇਹ ਵੀ ਲਾਉਂਦੇ ਆ।
ਔਰ ਦੇਖ ਸਕਦੇ ਹੋ ਸਟੇਡੀਅਮ ਤੋਂ
ਹੂੰ।
ਲੇਕਿਨ ਇਹ ਹੈ ਕਿ ਵਿੱਚ ਇਹ ਆਪਣੀਆਂ ਮਸ਼ਕਾਂ ਕਰਦੇ ਨੇ ਐਵੇਂ ਦੀਆਂ ਚੀਜ਼ਾਂ, ਐਕਟੀਵਿਟੀਜ਼ ਨੇ।
ਜੋ ਅਨਾਉਂਸਮੈਂਟ ਹੁੰਦੀ ਜਾ ਰਹੀ ਹੈ। ਘੋੜਸਵਾਰੀ ਹੋਣ ਵਾਲੀ ਹੈ ਥੋੜੀ ਦੇਰ 'ਚ, ਤੁਹਾਨੂੰ ਪੂਰੀ ਵੀਡੀਓ ਦਿਖਾਵਾਂਗੇ।
ਐਕਟੀਵਿਟੀਜ਼ ਇਹਨਾਂ ਦੀਆਂ ਬਹੁਤ ਅੱਛੀਆਂ ਨੇ।
ਘੋੜਸਵਾਰੀ ਦੇਖ ਕੇ ਜਾਣਾ। ਦੇਖ ਸਕਦੇ ਹੋ ਕਿੰਨਾ ਰਸ਼ ਹੋ ਚੁੱਕਿਆ ਹੈ ਅਨੰਦਪੁਰ ਸਾਹਿਬ ਵਿੱਚ। ਤੁਸੀਂ यहाँ ਇੱਥੇ ਆ ਸਕਦੇ ਹੋ, ਚਰਨ ਗੰਗਾ ਸਟੇਡੀਅਮ।
ਬੜੀ ਬੜੀ ਦੂਰੋਂ ਆਉਂਦੇ ਹੋਣੇ ਲੋਕ।
ਹਾਂ, ਦੂਰੋਂ ਦੂਰੋਂ ਆਉਂਦੇ ਲੋਕੀ।
ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਘੋੜਸਵਾਰ ਨੇ ਉਹ ਆ ਚੁੱਕੇ ਨੇ।
ਕਿਉਂਕਿ ਮੇਲਾ ਵਗੈਰਾ ਹੁੰਦਾ ਤੇ ਬਾਹਰੋਂ ਸ਼ਹਿਰਾਂ ਦੇ ਲੋਕ ਆਉਂਦੇ ਨੇ।
ਵੀ ਬਹੁਤ ਰਸ਼ ਹੋ ਗਿਆ ਹੁਣ ਤਾਂ।
ਦੇਖੋ ਪੂਰੇ
ਹੁੰਦਾ ਹੋਇਆ
ਇਹ ਕੋਈ ਖਾਸ ਸੰਗਤ ਆਈ ਹੈ।
ਉਹ ਦੇਖੋ ਜਿਹੜਾ ਚਰਨ ਸਿੰਘ।
ਅੱਛਾ, ਹੈ ਵੀ ਚੌਵੀ ਵਾਲਾ ਹੈ।
ਹੂੰ।
ਇਹ ਪਿਛਲੇ ਸਾਲ ਵਾਲਾ ਵੀਡੀਓ ਹੈ ਨਾ?
ਪਿਛਲੇ
ਅੱਛਾ, ਆਪਾਂ ਨੂੰ ਪਤਾ ਹੀ ਨਹੀਂ ਚੱਲਿਆ ਕਦੋਂ ਇਹ ਹੋਇਆ, ਕਦੋਂ ਨਹੀਂ।
ਇਹ ਤਿੰਨ ਚਾਰ ਦਿਨ ਪਹਿਲਾਂ ਸੀ।
ਗਰਾਊਂਡ ਘੋੜਿਆਂ ਵਾਲਾ, ਸੋ ਸਾਰੇ ਬੇਨਤੀ ਪ੍ਰਵਾਨ ਕਰੋ।
ਵੀਡੀਓ ਪੁਰਾਣੀ।
ਉੱਥੇ ਹੀ ਆਪ ਜੀ
ਇਹ ਪਿਛਲੇ ਸਾਲ ਦੀ ਵੀਡੀਓ ਹੈ।
ਕਥਾਵਾਚਕ ਗਿਆਨੀ ਬਲਕਾਰ ਸਿੰਘ ਜੀ ਨਿਹੰਗ ਸਿੰਘ, ਉਹ ਵੀ ਸਾਡੇ ਵਿੱਚ ਹਾਜ਼ਰ ਨੇ। ਤੇ ਆਪ ਜੀ ਨੂੰ ਜਿੱਥੇ ਉਹ ਦੇਸ਼ ਵਿਦੇਸ਼ ਦੇ ਵਿੱਚ
ਦੇਖ ਸਕਦੇ ਹੋ ਹਾਥੀ ਆ ਚੁੱਕੇ ਨੇ। ਉਹ ਹਾਥੀ ਦੇ ਦਰਸ਼ਨ ਕਰੋ।
ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਬਾਬਾ ਬਾਬਾ ਗੁਰੂ ਚੰਦ ਸਾਹਿਬ।
हाथी देखो, हाथी भी यहाँ पर आता है होले मोहल्ले में। ਹਾਥੀ ਆ ਚੁੱਕੇ हैं ਹੋਲੇ ਮੁਹੱਲੇ ਵਿੱਚ। ਦੇਖ ਸਕਦੇ ਹੋ ਤੁਸੀਂ, ਦੇਖੋ ਕਿੰਨੇ ਵੱਡੇ ਵੱਡੇ ਹਾਥੀ ਹੈਗੇ ਨੇ। ਇਹ ਵੇਖੋ ਕਿੰਨੇ ਵੱਡੇ ਹਾਥੀ ਹੈਗੇ ਨੇ।
ਅੱਛਾ, ਡਰ ਲੱਗਦਾ ਵੈਸੇ ਹਾਥੀ ਤੋਂ।
ਦੇਖੋ ਸਭ ਨੇ ਫੋਨ ਫੋਨ ਸਭ ਨਿਕਾਲੇ, ਸਭ ਰਿਕਾਰਡਿੰਗ ਕਰ ਰਹੇ ਨੇ। ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਬਾਬਾ ਰਘਬੀਰ ਸਿੰਘ ਜੀ ਖਿਆਲਾ, ਬਾਬਾ ਜੀ ਬਾਬਾ ਛੁੰਡਾ ਸਿੰਘ ਸਾਹਿਬ ਜੀ ਕਰਨਾ ਦਲ ਭਿੱਖੀ ਵਿੰਡਾ, ਸੋ ਬਾਬਾ ਜੀ ਬਾਬਾ ਮੇਜਰ ਸਿੰਘ
ਇੱਥੇ ਊਠ ਵੀ ਆਏ ਨੇ, ਦੇਖੋ ਊਠ ਵੀ ਆ ਚੁੱਕੇ ਨੇ।
ਬਾਬਾ ਜੀ ਬਾਬਾ ਬਲਦੇਵ ਸਿੰਘ ਜੀ ਵੱਲਾ, ਬਾਬਾ ਗੋਪਾਲ ਸਿੰਘ ਜੀ।
ਊਂਟਾਂ ਨੂੰ ਵੀ ਸਹੀ ਸਜਾਇਆ, ਜਿਵੇਂ ਆਪਣੇ ਇੱਥੇ ਸਜੇ ਹੁੰਦੇ।
ਇਹ ਤੁਸੀਂ ਦੇਖ ਸਕਦੇ ਹੋ ਜੀਪ ਦੇ ਉੱਤੇ ਜਿਹੜੇ ਹੈਗੇ ਨੇ ਨਿਹੰਗ ਸਿੱਖ ਆ ਰਹੇ ਨੇ ਤਿਆਰ ਬਰ ਤਿਆਰ ਹੋ ਕੇ। ਔਰ ਹੁਣੇ ਘੋੜਸਵਾਰੀ ਜੋ ਹੈ ਚਾਲੂ ਹੋਣ ਵਾਲੀ ਹੈ। ਊਠ ਦੇਖ ਸਕਦੇ ਹੋ, ਊਠ ਵੀ ਆਏ ਨੇ।
ਸੋ ਬਾਬਾ ਜੀ ਬਾਬਾ ਰਣਜੀਤ ਸਿੰਘ ਜੀ, ਉਹ ਵੀ ਸਟੇਜ ਤੇ ਸਜੇ ਬੈਠੇ ਨੇ ਗੁਰੂ ਦੇ ਪਿਆਰੇ।
ਆ ਚੁੱਕਿਆ, ਦੇਖ ਸਕਦੇ ਹੋ ਨਗਰ ਕੀਰਤਨ ਆ ਗਿਆ। ਇਹ ਵੇਖੋ।
ਓਏ, ਅਸਲੀ ਹੋਏਗੀ।
ਹਾਂ,
ਕਿੰਨੇ ਕੁ ਅੱਗੋਂ ਦੀ ਬੰਦਿਆਂ ਦੀ ਗਰਦਨਾਂ ਤੇ।
ਮਹੱਲਾ ਜਿਹੜਾ ਸਟੇਡੀਅਮ ਦੇ ਵਿੱਚ ਪਹੁੰਚ ਚੁੱਕਿਆ ਹੈ, ਗੱਡੀ ਤੇ ਸਵਾਰ ਨੇ। ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਸਿੰਘ ਅਕਾਲੀ ਬੁੱਢਾ ਦਲ ਪਰਿਵਾਰ ਦਫ਼ਤਰ ਦਾ ਬੇਨਤੀ ਕਰਾਂ ਸੇਵਾਦਾਰਾਂ ਨੂੰ, ਗੱਡੀ ਦਾ ਰਾਹ ਦੇਖੋ ਕਿੱਥੇ ਹੈ। ਬਾਬਾ ਜੀ ਨੂੰ ਸਟੇਜ ਦੇ ਉੱਪਰ ਲੈ ਕੇ ਆਉਣਾ ਹੈ। ਮੈਂ ਬਾਬਾ ਲਾਡੀ ਜੀ ਨੂੰ ਬੇਨਤੀ ਕਰੂੰਗਾ, ਬਾਬਾ ਮਨੋਜ ਸਿੰਘ ਜੀ ਲਾਡੀ ਜੀ ਉਹਨਾਂ ਨੂੰ ਬੇਨਤੀ ਕਰਾਂਗਾ।
ਬੈਂਡ ਵੀ ਆਇਆ।
ਢਾਡੀ ਜਥਾ ਗਿਆਨੀ ਜੀ ਗਿਆਨੀ ਤਰਸੇਮ ਸਿੰਘ ਜੀ ਮੋਰਾ ਵਾਲੀ ਪੰਥ ਰਤਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ ਸ਼ਬਦ ਬੋਲੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪਰਿਵਾਰ
ਸਿਕਿਉਰਿਟੀ।
ਇਸ ਗੱਡੀ 'ਚ ਫਿਰ ਜ਼ਿਆਦਾ ਹੀ ਹੈ।
ਇੱਕ ਜਕਾਰਾ ਬਾਬਾ ਸਵਰਨਜੀਤ ਸਿੰਘ ਰਾਓ
ਇਹਦੇ ਮੈਨੂੰ ਲੱਗਦਾ ਖਾਸ ਜੱਥਾ ਆਇਆ ਹੋਇਆ।
ਹਾਂ, ਕੋਈ ਚੀਫ ਗੈਸਟ ਵਗੈਰਾ।
ਗਰਜੇ ਗਰਜ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰੂ ਦੇ ਨਗਾਰੇ ਭਾਈ ਜਗਤਾਰ ਸਿੰਘ ਜੀ ਬੁੱਢੇ ਦਲ ਦੇ ਹਜ਼ੂਰ ਕੀਰਤਨੀ ਰਾਮ ਉਹ ਵੀ ਹਾਜ਼ਰ ਨੇ ਜਥੇ ਸਮੇਤ। ਸੋ ਉਹ ਨਿਸ਼ਾਨ ਜਿਹੜਾ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਬੁੱਢੇ ਦਲ ਨੂੰ ਬਖਸ਼ਿਸ਼ ਕੀਤਾ। ਬਾਬਾ ਜੀ ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਬਾਬਾ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ, ਉਹ ਵੀ ਘੋੜੇ ਤੇ ਸਵਾਰ ਨੇ। ਸੋ ਬਾਬਾ ਮੇਜਰ ਸਿੰਘ ਜੀ ਸੋਢੀ ਦਸ਼ਮੇਸ਼ ਤਰਨਾ ਵਾਲੇ, ਉਹ ਵੀ ਘੋੜੇ ਤੇ ਸਵਾਰ ਨੇ।
ਅੱਛਾ, ਜਿੰਨੇ ਵੀ ਲੋਕ ਨੇ ਹਰ ਕਿਸੇ ਕੋਲ ਕੋਈ ਨਾ ਕੋਈ ਇੱਕ ਚੀਜ਼ ਹੈ।
ਘੋੜਸਵਾਰੀਆਂ ਹੋਣ ਵਾਲੀਆਂ ਚਾਲੂ ਹੈ।
ਕਿਸੇ ਕੋਲ ਤੀਰ ਕਮਾਨ ਆ, ਕਿਸੇ ਕੋਲ ਤਲਵਾਰ ਆ, ਕਿਸੇ ਕੋਲ ਕੁਛ ਆ।
ਦੇਖੋ, ਦੋ ਦੋ ਘੁੜਸਵਾਰ ਆਉਂਦੇ ਨੇ ਇੱਕ ਸਾਥ, ਸਾਰੀ ਤਿਆਰੀ ਹੋ ਚੁੱਕੀ ਹੈ।
ਸ਼ਸਤਰ ਤੇ ਮਸਟ ਹੈ ਨਾ।
ਉਹ ਦੇਖੋ, ਘੋੜੇ ਜਿਹੜੇ ਹੈਗੇ ਨੇ ਉਹ ਆਣੇ ਚਾਲੂ ਹੋ ਗਏ ਨੇ।
ਹਾਂ,
ਹੁਣ ਵੇਖਣਾ, ਹੁਣ ਘੋੜਸਵਾਰੀਆਂ ਜਿਹੜੀਆਂ ਹੋਣੀਆਂ ਚਾਲੂ ਹੋ ਜਾਣਗੀਆਂ, ਦੇਖ ਸਕਦੇ ਹੋ ਤੁਸੀਂ।
ਬਹੁਤ ਕਮ ਨੇ ਕਿ ਜਿਹੜੇ ਆਡੀਅੰਸ ਵੇਖਣ ਵਾਲੇ ਨੇ ਉਹਨਾਂ ਕੋਲ ਕੁਛ ਨਾ ਹੋਵੇ।
ਨਹੀਂ, ਉਹਨਾਂ ਕੋਲ ਵੀ ਹੋਏਗਾ। ਉਹ ਦੇਖੋ ਨਾ, ਇੱਥੇ ਆਏ ਨੇ ਮੋਸਟਲੀ
ਮੋਸਟਲੀ ਹੈ ਨੇ, ਸਭ ਕੋਲ ਹੀ ਹੈ।
ਇਹ ਤੁਸੀਂ ਦੇਖ ਸਕਦੇ ਹੋ, ਘੋੜੇ ਜਿਹੜੇ ਨੇ ਤਿਆਰ ਬਰ ਤਿਆਰ ਨੇ। ਹੁਣੇ ਥੋੜੀ ਦੇਰ ਚ ਘੋੜਸਵਾਰੀ ਜਿਹੜੀ ਸਟਾਰਟ ਹੋ ਜਾਏਗੀ। ਸ੍ਰੀ ਅਕਾਲ।
ਘੋੜਸਵਾਰੀ ਕੀਤੀ ਤੁਸੀਂ? ਕਿਉਂ,
ਹਾਂ, ਕੀਤੀ ਹੋਈ,
ਕੀਤੀ ਤੇ ਹੈਗੀ ਆ ਸ਼ੁਗਰਾਂ।
ਯਾਦ ਭੁੱਲ ਗਈ ਹੈ ਤੂੰ?
ਕੀਤੀ ਹੋਈ ਹੈ, ਕੀਤੀ ਹੋਈ ਹੈ ਸ਼ੋਗਰਾਨ।
ਸ਼ੁਕਰਾਨ।
ਛੋਟੇ ਘੋੜੇ ਸਨ ਉਹ।
ਹਮ।
ਸ਼ੋਗਰਾਨ ਵੀ ਕੀਤੀ ਸੀ, ਉਹ ਸੜਕ ਦੇ ਉੱਤੇ ਵੀ ਕੀਤੀ ਸੀ।
ਕਿੱਥੇ?
ਉਹ ਨੱਥੀਆਂ ਗਲੀ ਵਾਲੀ ਸੜਕ ਸੀ ਉਦੋਂ।
ਹਾਂ, ਫਸਟ ਟਾਈਮ ਲੱਗਦਾ ਉਹੀ ਸੀ।
ਨਥੀਆ ਗਲੀ ਵੱਡੇ ਘੋੜੇ ਸਨ। ਉਹਨਾਂ ਨੂੰ ਕੌਮੀ ਘੋੜੇ ਕਹਿੰਦੇ ਨੇ ਛੋਟਿਆਂ ਨੂੰ।
ਹਾਥੀ ਦੇ ਵੈਸੇ ਮੈਨੂੰ ਬਹਿਣ ਦਾ ਬਹੁਤ ਸ਼ੌਕ ਹੈ।
ਦੇਖ ਸਕਦੇ ਹੋ, ਤਿਆਰ ਬਰ ਤਿਆਰ ਸਿੱਖ ਨਿਹੰਗ ਸਿੰਘ ਆ ਚੁੱਕੇ ਨੇ।
ਉਹ ਲੋ, ਪਹਿਲੇ ਹਾਥੀ ਨੂੰ ਪੁੱਛਣਾ ਪੈਣਾ।
ਛੋਟੇ ਹੁੰਦੇ ਕੀਤੀ ਸੀ ਇੱਕ ਵਾਰੀ ਸਵਾਰੀ ਹਾਥੀ ਦੀ।
ਮੈਨੂੰ ਲੱਗਦਾ ਤੂੰ ਉਹ ਫਿਲਮ ਤੋਂ ਇੰਸਪਾਇਰ ਹੋਈ ਹੋਏਗੀ, ਉਹ ਜਿਹੜੇ ਹਮ ਸਾਥ ਸਾਥ ਹੈ।
ਵੈਸੇ ਬੰਦੇ ਨੂੰ ਹਾਥੀ ਦੀ ਸਵਾਰੀ ਵੀ ਕਰਨੀ ਚਾਹੀਦੀ। ਮੈਂ ਊਂਠ ਤੇ ਨਹੀਂ ਕਦੀ ਬੈਠੀ।
ਲ- ਲਾਹੌਰ ਜ਼ੂ ਵਿੱਚ ਹੈ ਨੇ ਹਾਥੀ।
ਲਾਹੌਰ ਜ਼ੂ ਵਿੱਚ ਹੀ ਕੀਤੀ ਸੀ ਛੋਟੇ ਹੁੰਦੇ, ਉਦੋਂ ਉਹਨਾਂ ਨੇ ਹਾਥੀ ਦੀ ਸਵਾਰੀ ਕਰਵਾਈ ਸੀ। ਊਂਠ ਤੇ ਨਹੀਂ ਕਦੀ ਬੈਠੇ। ਵੈਸੇ ਊਂਠ ਤੇ ਹੀ ਬਹਿਣਾ ਚਾਹੀਦਾ ਬੰਦੇ ਨੂੰ।
ਦੇਖ ਸਕਦੇ ਹੋ, ਹੋਲਾ ਮੁਹੱਲਾ ਖੇਡਿਆ ਜਾ ਰਿਹਾ।
ਹੋਲਾ ਮਹੱਲਾ ਖੇਡਿਆ ਜਾ ਰਿਹਾ, ਮਤਲਬ
ਹੂੰ।
ਇਸ ਤਰੀਕੇ ਦੇ ਨਾਲ ਨਿਹੰਗ ਸਿੰਘ ਜਿਹੜੇ ਹੈਗੇ ਨੇ ਇੱਥੇ ਆਉਂਦੇ ਨੇ ਚਰਨ ਸਟੇਡੀਅਮ ਵਿੱਚ।
ਹੁਣੇ ਬਸ ਹੋਣਾ ਸ਼ੁਰੂ ਹੋਣਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਘੁੜਸਵਾਰ ਘੋੜੀ ਭਜਾਉਂਦੇ ਹੋਏ ਆ ਰਹੇ ਨੇ, ਦੇਖ ਸਕਦੇ ਹੋ।
ਯਾ
ਹੂੰ, ਜੋੜੀ ਜੋੜੀ।
ਓਏ, ਅੱਛਾ, ਜਿਹੜੇ ਲਾਗੇ ਕਿਸੇ ਵੇਲੇ ਖਲੋਤੇ ਨੇ, ਮੈਂ ਤਾਂ ਇੱਕ ਵਾਰੀ ਤੇ
ਓਏ, ਅਜੇ ਦੇਵਗਨ ਦੀ ਅਜੇ ਦੇਵਗਨ ਦੀ ਮੂਵੀ ਨਹੀਂ ਉਹ ਜਿਹੜੀ ਹੈਗੀ ਸਨ ਆਫ ਸਰਦਾਰ,
ਆਹ ਸਾਹ ਸੁੱਕ ਜਾਂਦਾ।
ਹੂੰ
ਉਹਦੇ ਵਿੱਚ ਐਵੇਂ ਨਹੀਂ ਉਹ ਸ਼ੁਰੂ ਚ ਜਦੋਂ ਇੰਟਰੋਡਕਸ਼ਨ ਮਤਲਬ ਹੁੰਦਾ ਹੀਰੋ ਦਾ ਘੋੜੇ ਤੇ, ਉਹ ਮੈਂ ਸੱਚੀ ਮੁੱਚੀ ਵਾਲੀ ਤੇ ਨਹੀਂ ਹੈਗੀ।
ਘੋੜੇ ਦੇ ਉੱਤੇ ਹੁੰਦਾ।
ਸੱਚੀ ਮੁੱਚੀ ਵਾਲੀ ਅੱਜ ਵੇਖੀ, ਦੋ ਘੋੜਿਆਂ ਤੇ ਆਇਆ।
ਉਹ ਤੇ ਐਡੀਟਿੰਗ ਕੀਤੀ ਹੁੰਦੀ ਹੈ ਬਾਈਕਸ ਦੇ ਉੱਤੇ, ਮਤਲਬ ਜਾਂ ਕਿਸੇ ਤਰੀਕੇ ਨਾਲ ਖਲੋ ਕੇ ਤੇ ਬਾਅਦ 'ਚ ਫਿਰ ਥੱਲੇ ਘੋੜੇ ਪਾ ਦਿੰਦੇ ਨੇ।
ਹੂੰ ਹੂੰ ਹੂੰ।
ਉਹ ਦੂਸਰਾ ਗ੍ਰੀਨ ਕੱਪੜੇ ਨਾਲ।
ਹੂੰ
ਹੂੰ।
ਬੜੀ ਗੱਲ ਹੈ ਵੀ ਆ ਜਿਹੜਾ ਦੋ ਘੋੜਿਆਂ ਦੇ ਉੱਤੇ ਇੱਕ ਤੇ ਨਹੀਂਗਾ ਸਾਰਾ ਚੰਗੀ ਤਰ੍ਹਾਂ ਬੰਦੇ ਕੋਲੋਂ ਬੈਠਾ ਜਾਂਦਾ, ਉਦੋਂ ਫਿਰ ਖਲੋਣਾ ਤੇ ਦੋ ਘੋੜਿਆਂ ਦੇ ਉੱਤੇ ਖਲੋ ਕੇ ਜਾਣਾ। ਬਾਜਵਾ ਸਾਹਿਬ, ਉਹ ਹੱਥ ਵੀ ਛੱਡੀ ਖਲੋਤੇ ਨੇ।
ਆਹ ਵੇਖੋ, ਸਾਈਡ ਬਾਈ ਸਾਈਡ ਕਿਵੇਂ ਜਾਂਦੇ।
ਐਵੇਂ
ਉਹ ਇਹ ਕਿੰਨੀ ਥੋੜੀ ਜਗ੍ਹਾ ਰਹਿ ਗਈ ਹੈ, ਉਹਨਾਂ ਨੇ ਉਹ ਜਗ੍ਹਾ ਹੀ ਤੰਗ ਕਰ ਦਿੱਤੀ ਹੈ ਬੰਦਿਆਂ ਨੇ।
ਓਏ ਹੋਏ। ਇਹ ਚਾਰ ਇਕੱਠੇ ਕਰਾ ਦਿੱਤੇ।
ਚਾਰ ਘੋੜੇ, ਅੱਛਾ, ਚਾਰ ਤੇ ਐਵੇਂ ਬੰਦਿਆਂ ਨਾਲ ਖਹਿ ਕੇ ਲੰਘਦੇ ਨੇ।
ਹੂੰ।
ਨਹੀਂ, ਬੰਦਿਆਂ ਨੂੰ ਵੀ ਪਿੱਛੇ ਹੋ ਜਾਣਾ ਚਾਹੀਦਾ ਨਾ।
ਗੁਰੂ ਕੇ ਖਾਲਸੇ ਦੇ ਨਾਲ ਬੁੱਢੇ ਬਾਬੇ ਨਾਲ ਨਹੀਂ ਛਿੜਕਿਆ।
ਆ ਦਾ ਕੀ ਹੈ ਜਿਹੜਾ ਪਿੱਛੇ ਖੜਦਾ?
ਓ
ਓਏ, ਦੋ ਘੋੜੇ ਨੇ।
ਥੱਲੇ ਆ ਗਿਆ।
ਹਾਂ
ਬੱਚਤ ਹੋ ਗਈ, ਬੱਚਤ ਹੋ ਗਈ।
ਫੜਿਆ ਹੋਇਆ। ਉਹ ਨੇਜ਼ੇ ਨਾਲ ਚੁੱਕਣੇ ਹੁੰਦੇ ਨੇ ਆ ਜਿਹੜੇ।
ਆ ਨੇਜ਼ੇ ਨਾਲ ਕਿੱਲੇ ਪੁੱਟਦਾ,
ਹਾਂ, ਉਹ ਨੇਜ਼ੇ ਨਾਲ ਚੁੱਕਣਾ ਹੁੰਦਾ ਕੁਛ। ਮੈਂ ਵੀ ਆਖਿਆ ਕੀ ਚੁੱਕਦੇ ਨੇ, ਸਮਝ ਨਹੀਂ ਆਉਂਦੀ।
ਕਿੱਲੇ ਪੁੱਟਣੇ ਉਹ ਨੇਜ਼ੇ ਨਾਲ ਨਹੀਂ ਹੁੰਦੇ, ਕਿੱਲ ਹੁੰਦੇ ਲੱਕੜੀ ਦਾ ਨੇਜ਼ਾ, ਉਹ ਇਹਦੇ
ਨੇਜ਼ਾਬਾਜ਼ੀ ਜਿਹੜੀ ਹੈ।
ਹੂੰ।
ਨਾਲ ਜਾਂਦੇ ਆ ਥੱਲੇ ਮਾਰ ਕੇ ਉਹਨਾਂ ਨੇ ਚੁੱਕਣਾ ਹੁੰਦਾ।
ਓਏ,
ਉਹ ਨਹੀਂ ਚੜਿਆ।
ਮੈਨੂੰ ਲੱਗਦਾ ਚੱਕਰ ਕੱਟ ਕੇ ਦੁਬਾਰਾ ਆਉਂਦੇ ਨੇ। ਹੋਲਾ ਮਹੱਲਾ ਚ ਹੋਣ ਵਾਸਤੇ ਪਹਿਲੇ ਕਿੰਨੀ ਕਿੰਨੀ ਪ੍ਰੈਕਟਿਸ ਕਰਦੇ ਹੋਣੇ ਆ।
ਹੂੰ, ਪ੍ਰੈਕਟਿਸ ਹੋਣੀ ਹੈ ਚੀਜ਼ਾਂ ਦੀ।
ਓ ਓ ਹੋ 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 ਹੋ।
ਹਮ, ਰੋਕ ਲਿਆ, ਰੋਕ ਲਿਆ। ਦਰਅਸਲ ਲੋਕ ਅੱਗੇ ਹੋ ਜਾਂਦੇ ਨਾ।
ਉਹ ਅੱਗੇ ਹੋ ਕੇ ਇੰਜ ਵੇਖਦੇ ਨੇ ਨਾ ਹੁੰਦਿਆਂ ਨੂੰ।
ਹੂੰ।
ਨਾਲੇ ਘੋੜਿਆਂ ਦਾ ਕੀ ਪਤਾ ਕਿਸ ਰੁੱਖ ਨੂੰ ਹੋ ਜਾਣਾ। ਕਿੰਨੀ ਤੇਜ਼ ਗਏ ਨੇ ਬਸ।
ਹੂੰ।
ਆ ਮੇਰੇ ਵਗਦਾ ਮੇਰੇ ਵਗਦਾ ਡਰ ਡਰ ਕੇ ਵੀਡੀਓ।
ਹੂੰ
ਮੈਨੂੰ ਲੱਗਦਾ ਮੇਨ ਇਹਨਾਂ ਦਾ ਆਹੀ ਹੈ ਵਿੱਚ ਘੋੜਸਵਾਰੀ। ਉਹ ਲੇਟ ਗਏ।
ਉਹ
ਉਹ ਫੇ ਹੋ ਗਿਆ ਰੋਕ ਲਿਆ।
ਹੂੰ
ਘਾਹ ਜਿਹਾ ਵਾ।
ਹੂੰ
ਬੰਡਲ ਬਣਾਏ ਨੇ।
ਬੰਡਲ ਬਣਾਏ ਨੇ ਨਾ ਤਾਂ ਕਿ ਉਹਦੇ ਵਿੱਚ ਉਹ ਫਸ ਜਾਂਦਾ ਨਾ ਫਿਰ ਨੇਜ਼ਾ ਜਿਹੜਾ,
ਹੂੰ।
ਹੂੰ।
ਉਹ ਇੰਜ ਵਿੱਚ ਮਾਰਦੇ ਨੇ, ਨੇਜ਼ਾ ਫਸ ਜਾਂਦਾ ਤੇ ਉਹ ਤਾਂ ਮਤਲਬ ਆਮ ਵੈਸੇ ਅਸੀਂ ਵੇਖਿਆ ਪੁਲ ਉਹਦੇ ਵਿੱਚ ਉਹ ਕਿੱਲਾ ਪੁੱਟਣਾ ਇਹਨੂੰ ਆਂਦੇ ਨੇ ਨੇਜ਼ਾਬਾਜ਼ੀ ਦੇ ਵਿੱਚ।
ਨੇਜ਼ਾ ਬਸ ਉਹ ਕੱਢ ਲੈਂਦੇ ਨੇ। ਆ ਕਿੱਲਾ ਲੱਗਾ ਹੁੰਦਾ, ਉਹਨੂੰ ਮਾਰਦੇ ਨੇ ਪੂਰਾ
ਕਿੱਲੇ ਲੱਗੇ ਹੁੰਦੇ ਨੇ, ਉਹਨੂੰ ਮਾਰ ਕੇ ਇੰਜ ਤੇ ਪੁੱਟ ਕੇ ਖੜਦੇ ਨੇ। ਤੇ ਉਹਦੀ ਹੀ ਪ੍ਰੈਕਟਿਸ ਹੈ, ਹਾਂ ਉਹਦੀ ਹੀ ਪ੍ਰੈਕਟਿਸ ਕਰਨ ਡਏ ਨੇ।
ਉਹ ਪੁਆਇੰਟਸ ਤੇ ਹੁੰਦਾ ਉਹ। ਹੂੰ।
ਬਾਕੀ ਬੜੇ ਅਹ, ਮਤਲਬ ਜੋਸ਼ੋ ਖਰੋਸ਼ ਨਾਲ ਸੈਲੀਬ੍ਰੇਟ ਕੀਤਾ ਜਾਂਦਾ ਹੋਲਾ ਮਹੱਲਾ।
ਹਾਂ, ਦੇਖੋ।
ਲੋਕੀ ਮਨਾਉਂਦੇ ਹੋਲੀ, ਸਿੰਘ ਮਨਾਵਣ ਹੋਲਾ ਜੀ।
ਸਿੱਖ।
ਹੈਂ,
ਅੱਛਾ, ਬੁੱਢੇ ਜਵਾਨ ਸਾਰੇ ਕਰ ਰਹੇ ਨੇ।
ਹੂੰ।
ਮੈਂ ਤੇ ਬਾਬਾ ਜੀ ਹੁਣਾਂ ਤੇ ਹੈਰਾਨ ਆ ਜਿਹੜੇ ਮੋਟਰਸਾਈਕਲਾਂ ਦੇ ਉੱਤੇ ਸਟੰਟ ਕਰਨ ਡਏ ਸਨ।
ਬਾਬਾ ਜੀ ਨੇ ਮੋਟਰਸਾਈਕਲਾਂ ਤੇ ਕਿੰਨੇ ਮੁਸ਼ਕਿਲ ਸਟੰਟ ਕਰ ਰਹੇ ਨੇ।
ਚੰਗੀ ਭਲੀ ਉਮਰ ਸੀ ਬਾਬਾ ਜੀ ਦੀ।
ਆ- ਆਪਾਂ ਜਦੋਂ ਗਏ ਆ ਇੱਧਰ ਨਾਰਦਰਨ ਏਰੀਆ 'ਚ ਤੇ ਘੋੜੇ ਦੇ ਉੱਤੇ ਬਹਿਣਾ ਕੀ ਉਹ ਬੜਿਆ ਔਖਿਆ, ਮਤਲਬ ਉਹਨੂੰ ਅਸੀਂ ਐਡਜਸਟਮੈਂਟ
ਹਾਏ, ਡਰ ਲੱਗਦਾ ਸੀ ਕਿਤੇ ਨੱਸ ਹੀ ਨਾ ਜਾਏ।
ਹਾਂ,
ਆ ਨੱਸ ਜੇ ਸਾਡਾ ਕੀ ਬਣਨਾ ਫਿਰ?
ਆ
ਫੇਰ ਜਗ੍ਹਾ ਵੀ ਤੇ ਵੇਖ ਲਾ ਸਲਿੱਪਰੀ, ਮਤਲਬ ਜਿਵੇਂ ਢਲਵਾਨ ਸੀ ਤੇ ਆਪਾਂ ਕਈ ਵਾਰੀ ਫਿਲਮਾਂ 'ਚ ਜਾਂ ਐਵੇਂ ਵੀਡੀਓਜ਼ ਦੇ ਵਿੱਚ ਵੇਖਿਆ ਵਾ ਵੀ ਘੋੜੇ
ਹਾਂ ਹਾਂ
ਇਹ ਪ੍ਰੈਕਟਿਸ ਨਾਲ ਆਉਂਦੇ ਨੇ।
ਪਹਾੜੀਆਂ ਤੇ ਵੀ ਚੜਨ ਡੇ ਹੁੰਦੇ ਨੇ।
ਹਾਂ, ਉਹ ਪਹਾੜੀ ਘੋੜੇ ਹੁੰਦੇ ਨੇ।
ਉਹ ਕਿਵੇਂ ਚੜ ਜਾਂਦੇ ਆ?
ਪਹਾੜੀ
ਉਹ ਵੇਖੇ ਨਹੀਂ ਸੀ?
ਤੇ
ਤੇ ਤੇ ਆਮ ਚੜ ਜਾਂਦੇ ਨੇ ਘੋੜੇ।
ਇਹ ਕਿੱਥੇ ਵੇਖੇ ਸੀ ਛੋਟੇ ਛੋਟੇ ਕੱਦ ਵਾਲੇ ਘੋੜੇ ਉੱਥੇ ਅੜਨਕੇਲ ਪਹਾੜਾਂ ਦੇ ਉੱਤੇ ਉਹ
ਅੜੰਗੇਲ
ਹਾਂ, ਅੜੰਗ ਕੇਲ ਵੀ ਸਨ।
ਚੜ੍ਹਦੇ ਪਏ ਸੀ, ਛੋਟੇ ਛੋਟੇ ਕੱਦ ਵਾਲੇ ਅੜਨਕੇਲ। ਉਹ ਕਹਿੰਦੇ ਸੀ ਉੱਪਰ ਤੱਕ ਲੈ ਕੇ ਜਾਂਦੇ ਨੇ ਉਹਨੂੰ।
ਹਮ।
ਉਹੀ ਘੋੜੇ ਸ਼ੂਗਰਾਂ ਸਨ ਉਸੇ ਸਾਈਜ਼ ਤੇ ਨਾ।
ਤੇ ਉਹ ਉਹ ਮਤਲਬ ਮੈਂ ਇਹ ਗੱਲ ਕਰਨ ਡਿਆ ਕਿ ਆਪਣੇ ਕੋਲੋਂ ਉਹਨਾਂ ਤੇ ਬਹਿਣਾ ਔਖਾ ਸੀ ਤੇ ਉਹ ਵੇਖੋ ਇੱਕ ਇੱਕ ਜਣਾ ਜਿਹੜਾ ਦੂ ਦੂ ਘੋੜਿਆਂ ਤੇ ਲੱਤਾਂ ਰੱਖ ਕੇ ਤੇ ਇੱਕ ਉੱਧਰ ਤੇ ਇੱਧਰ ਖਲੋਤਾ ਹੈ, ਫਿਰ ਖਲੋ ਕੇ ਕਿ ਬੈਲੈਂਸ ਕਰਨਾ
ਤੇਜ਼ ਰਫਤਾਰ ਤੇਜ਼ ਰਫਤਾਰ ਵੇਖੋ ਕਿੰਨਾ ਹੈ।
ਪ੍ਰੈਕਟਿਸ ਕਾਫੀ ਜ਼ਿਆਦਾ ਹੈ ਨਾ।
ਇੰਨੀ ਸਪੀਡ 'ਚ ਚੱਲਦੀ ਚੀਜ਼ ਦੇ ਉੱਤੇ ਆਪਣੇ ਆਪ ਨੂੰ ਬੈਲੈਂਸ ਕਰਨਾ, ਉਹ ਵੀ ਜਾਨਵਰਾਂ ਦੇ ਉੱਤੇ, ਮਤਲਬ ਘੋੜਿਆਂ ਦੇ ਉੱਤੇ। ਆ ਮੈਂ ਮੈਂ ਕਹਿੰਦਾ ਕਿ ਇਹਦਾ ਖਾਲਾ ਜੀ ਦਾ ਵਾੜਾ ਨਹੀਂਗਾ, ਬੜਾ
ਮੁਸ਼ਕਲ ਹੈ ਬਿਲਕੁਲ,
ਮਸ਼ੀਨਰੀ ਹੋਵੇ
ਪ੍ਰੈਕਟਿਸ ਤੇ ਬੜਾ।
ਪ੍ਰੈਕਟਿਸ ਨਾਲ।
ਨਾ, ਉਹਨੂੰ ਬ੍ਰੇਕ ਲਾਈ ਜਾ ਸਕਦੀ ਫੌਰਨ।
ਹਾਂ
ਇਹ ਇਹਦੀ ਤੇ ਬ੍ਰੇਕ ਹੀ ਲੱਗਦੇ ਲੱਗਦੇ ਕਈ ਬੰਦੇ ਕਹਿੰਦੇ ਨੇ ਘੋੜੇ
ਹਾਂ, ਮਸ਼ੀਨ
ਹਾਂ
ਨੇ।
ਇਹਦੀ ਮੈਨੂੰ ਲੱਗਦਾ ਲਗਾਮ ਉਹਨਾਂ ਦੇ ਆਪਣੇ ਹੱਥ 'ਚ ਹੁੰਦੀ ਹੈ।
ਇਹਦੀਆਂ ਉਹ ਖਿਚੜੀਆਂ ਹੁੰਦੀਆਂ ਲਗਾਮਾਂ ਵਗੈਰਾ।
ਹਾਂ, ਲਗਾਮਾਂ ਖਿੱਚਣੀਆਂ ਹੁੰਦੀਆਂ।
ਲਗਾਮਾਂ
ਹਾਂ, ਲਗਾਮਾਂ ਇਹਨਾਂ ਦੇ ਹੱਥ 'ਚ ਹੀ ਹੁੰਦੀਆਂ ਹੋਣਗੀਆਂ।
ਅ, ਬਿਲਕੁਲ ਉਵੇਂ ਹੀ ਜਿਵੇਂ ਕਿ ਬੰਦਿਆਂ ਦੀਆਂ ਲਗਾਮਾਂ ਜਿਹੜੀਆਂ ਨੇ ਉਹ ਜ਼ਨਾਨੀਆਂ ਦੇ ਹੱਥਾਂ ਵਿੱਚ ਹੁੰਦੀਆਂ ਨੇ, ਉਸੇ ਤਰ੍ਹਾਂ ਘੋੜੇ।
ਲੇਕਿਨ ਫੇਰ ਵੀ ਜ਼ਨਾਨੀਆਂ ਕੋਲ
ਤੁਹਾਡੀਆਂ ਲਗਾਮਾਂ।
ਮੈਨੂੰ ਪਤਾ ਬੋਲੀ ਨਹੀਂ ਗਈ ਹਲੇ ਤੱਕ।
ਫੇਰ ਵੀ ਜ਼ਨਾਨੀਆਂ ਫੇਰ ਵੀ ਜ਼ਨਾਨੀਆਂ ਕੋਲੋਂ ਖਿੱਚੀਆਂ ਨਹੀਂ ਜਾਂਦੀਆਂ, ਕਿੱਡੀਆਂ ਵਿਚਾਰੀਆਂ ਮਾਸੂਮ ਜ਼ਨਾਨੀਆਂ ਵਿਚਾਰੀਆਂ।
ਉਹ ਮੈਂ ਕਿਹਾ ਪਰ ਨਹੀਂ, ਇਹ ਤੇ ਹੈ ਮਾਸੂਮ, ਕਈ ਮਾਸੂਮ ਹੁੰਦੀਆਂ ਨੇ, ਕਈ ਵਿਚਾਰੀਆਂ ਜਿਹੜੀਆਂ ਨੇ ਨਾ ਉਹ ਬਸ ਗੱਡੀ ਜਿਹੜੀ ਹੈ ਬਾਜਵਾ ਸਾਹਿਬ, ਉਹ ਦੋ ਟਾਇਰਾਂ ਨਾਲ ਚੱਲਦੀ ਹੈ।
ਦੋ ਇੱਕ ਟਾਇਰ ਨਾਲ ਹੀ ਚੱਲ ਸਕਦੇ, ਇੱਕ ਟਾਇਰ ਨਾਲ ਸਟੰਟ ਹੀ ਹੋ ਸਕਦਾ।
ਇੱਕ ਟਾਇਰ ਜਿਹੜਾ, ਹਾਂ, ਇੱਕ ਸਟੰਟ ਹੀ ਹੋਏਗਾ ਫਿਰ ਜੇ।
ਉਹ ਸਟੰਟ ਵਿੱਚ ਵੀ ਜਾਨ ਹੀ ਜਾਂਦੀ ਹੁੰਦੀ ਹੈ।
ਹਾਂ, ਤੇ ਉਸ
ਆਹੋ, ਸੁਣ ਲਿਆ ਫਿਰ,
ਹਾਂਜੀ।
ਹੈਲੋ, ਕੰਮ ਲੱਗਦਾ ਭਖਿਆ ਇਹਦਾ।
ਭਖਿਆ ਪਿਆ ਕੰਮ।
ਵੀਰੋ ਮਿੱਤਰੋ, ਇਸ ਤੋਂ ਪਹਿਲੇ ਕੰਮ ਹੋਰ ਭਖ ਜੇ, ਗੱਲ ਗੱਲ ਜਿਹੜੀ ਹੈ ਵੱਧ ਜੇ ਤੇ ਆ ਵਧੀਆ
ਆਪਾਂ ਵੀਡੀਓ ਬੰਦ ਕਰਦੇ ਆ।
ਗੱਲ
ਤੇ ਸਾਨੂੰ ਪਹਿਰਾ ਪੈ ਜਾਵੇ,
ਲ- ਕੀ
ਟੁਰ ਕਿਹੜੇ ਪਾਸੇ ਜਾਂਦੀ ਆ?
ਬਸ਼ੀਰੀਆ ਗੱਲ ਵੱਧ ਗਈ ਹੈ।
ਹਾਂ,
ਹਾਂ ਹੈ ਫਿਰ ਤੁਸੀਂ ਫਿਰ ਤੁਸੀਂ
ਵੇਖਣ ਆਪਾਂ ਹੋਲਾ ਮਹੱਲਾ ਡਏ ਆ।
ਸਾਡੀਆਂ ਗੱਲਾਂ ਐਵੇਂ ਹੀ ਹੁੰਦੀਆਂ ਨੇ।
ਤੁਸੀਂ ਫਿਰ ਆਪਣੇ ਭਰਾ ਜਿਹੜੇ ਨੇ, ਆਪਣੀ ਫੈਮਿਲੀ ਜਿਹੜੀ ਹੈ, ਉਹ ਗਾਣੇ ਤੋਂ ਸਟੇਟਸ ਲਾਓ, ਟੁਰ ਗਏ ਯਾਰ ਮੁਹੱਬਤਾਂ ਵਾਲੇ
ਮੁਹੱਬਤਾਂ ਵਾਲੇ।
ਅੱਲਾ ਮਾਫ, ਅੱਲਾ ਮਾਫ ਕਰੇ।
ਤੇ ਨਾਲ ਹੀ ਲੈ ਗਏ ਹਾਸੇ, ਸਮਝ ਨਹੀਂ ਆਉਂਦੀ ਬੇਗਮ ਮੇਰੀਏ ਜਾਈਏ ਕਿਹੜੇ ਪਾਸੇ।
ਲਵੋ।
ਚਲੋ ਜੀ, ਬਾਕੀ ਅਗਲੇ ਵੀਡੀਓ 'ਚ ਆਪਾਂ ਆਉਂਦੇ ਹਾਂ ਜੀ। ਰੱਖੋ ਆਪਣਾ ਖਿਆਲ ਤੇ ਖਿਆਲ ਰੱਖੋ।